ਜਦੋਂ ਮਾਤਾ ਰਾਣੀ ਪੁੱਤਰਾ ਦੀ ਦਾਤ ਦੇਂਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ ਐਸ ਕਰਕੇ ਇਹਨਾਂ ਨੂੰ ਅਸੂ ਦੇ ਮਹੀਨੇ ਨਵਰਾਤਰੀਆਂ ਇਹਨਾਂ ਲੰਗੂਰਾ ਦੇ ਨਵਰਾਤਰੀ ਕਿਹਾ ਜਾਂਦਾ ਸਰੀਲ ਬਹੁਤ ਹੋਈ ਜਾਣੇ ਕਿਤੇ ਵੀ ਵੱਡੇ ਕੰਮ ਆਣੇ ਕੀਤੇ ਆ ਨਾ ਤੁਸੀਂ ਮੈਂ ਦੱਸ ਨਹੀਂ ਸਕਦੀ ਇਹ ਮਾਂ ਨੂੰ ਪਤਾ ਜਾਂ ਨਹੀਂ ਪਤਾ ਮਾਂ ਵਰਾਜ ਮਾਂ ਨੇ ਹਾਰੇ ਵਿਲੇ ਚ ਵੀ ਟੈਂਟੇ ਦੇਣ ਰਾਤ ਮਾਤਰਾ ਨਿਹਰਾਜ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦੱਸਣ ਦਿੱਤੇ ਸੀਗੇ ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵੀ ਰਾਜਮਾਨ ਹੈ ਮਾਂ ਮਈ ਦਾ ਪਾਠ ਕਰੋ ਹਨੂਮਨ ਚਾਲੀਸਾ ਦਾ ਪਾਠ ਕਰੋ ਦੁਰਗਾ ਸੂਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ ਅਜੇ ਕੁਮਾਰ ਦੇ ਘਰ ਆ ਗਏ ਮਹਾਰਾਣੀ ਦੇ ਸ਼ੋਭਨੌ ਰਾਤਰੀ ਅੱਜ ਤੋਂ ਸ਼ੁਰੂ ਨੇ ਅਸੋ ਹੀ ਨਰੇ ਨਵਰਾਤਰੀ ਇਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਨਾਲ ਲੰਗੂਰਾਂ ਵਾਲੇ ਨਵਰਾਤਰੇ ਵੀ ਕਿਹਾ ਜਾਂਦਾ ਏ ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗੀਏ ਤੇ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ ਜਦੋਂ ਮਹਾਰਾਣੀ ਪੁੱਤਰਾਂ ਦੀ ਦਾਤ ਦਿੰਦੀ ਏ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ ਐਸ ਕਰਕੇ ਇਹਨਾਂ ਨੂੰ ਅਸੂ ਦਾ ਮਹੀਨਾ ਨਵਰਾਤਰੇ ਆਨ ਲੰਗੂਰਾਂ ਦੇ ਨਵਰਾਤਰੇ ਕਿਹਾ ਜਾਂਦਾ ਹਾਂਜੀ ਸਾਡੇ ਮਹਾਰਾਣੀ ਦੇ ਨਵਰਾਤਰੇ ਤੇ ਮਹਾਰਾਣੀ ਦੀ ਅੱਧਹਲੀ ਜਮਾਲ ਕੇ ਬੈਠੇ ਆ ਤੇ ਮਹਾਰਾਣੀ ਨੂੰ ਇਹੀ ਕਹਾਂਗੇ ਮੱਲੀਆਂ ਬਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆ ਰਾਤ ਲੰਗ ਗਈਆਂ ਨੇ ਹਨੇਰੀਆਂ ਉਹ ਦੋਦਾਂ ਮੋਜ ਵਿੱਚ ਆ ਮੱਲੀਆਂ ਬਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆ ਸਦਰਾ ਅਦੂਰੀਆਂ ਕੀਤੀਆਂ ਤੂੰ ਪੂਰੀਆਂ ਤੈਨੂੰ ਕਿਹੜਾ ਭੁੱਲ ਮਾਤੀ ਮੇਰੇ ਨਾਲ ਬੀਤੀਆਂ ਹੋਈਆਂ ਨੇ ਮੁਰਾਦਾਂ ਸਬੇ ਪੂਰੀਆਂ ਉਦੋਂ ਦਾ ਮੈਂ ਮੋਜ ਵਿੱਚ ਆ ਕਰਾ ਧੰਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ ਬਖਸ਼ੀ ਆਵਾਜ਼ ਮਾ ਤੂੰ ਆਪਣੀ ਬੰਦਗੀ ਨੂੰ ਹੋਈਆਂ ਨੇ ਮੁਰਾਦਾਂ ਸਬੇ ਪੂਰੀਆਂ ਉਦੋਂ ਦਾ ਮੈਂ ਮੋਜ ਵਿੱਚ ਆ ਸੀਮਾ ਜੇ ਕਰਾ ਕਰਦੀ ਹੋਰੇ ਵਾਲੀ ਮਾਂ ਦਾ ਬੋਲ ਸਾਚੇ ਦਰਬਾਰ ਕੀ ਜੈ ਇੱਥੇ ਮਾਤਰਾਣ ਦੀ ਬਹੁਤ ਕਿਰਪਾ ਹੈ ਜਿਹੜੇ ਵੀ ਹੁੰਦੇ ਮਨੋ ਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਮੇਰੀਆਂ ਵੀ ਬਹੁਤ ਹੋਈਆਂ ਨੇ ਤੇ ਜਿਹੜੇ ਵੱਡੇ ਕੰਮ ਆਣੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ ਇਹ ਮਾਂ ਨੂੰ ਪਤਾ ਜਾਂ ਨਹੀਂ ਪਤਾ ਬੜੀ ਕਿਰਪਾ ਮਾਂ ਦੀ ਬਹੁਤ ਬਹੁਤ ਤਿਨਾਤੇ ਮਨਾਏ ਜਾਂਦੇ ਵਧੀਆ ਵਧੀਆ ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ ਮਾਂ বিরাজ ਮਾਂ ਹੈ ਹਰ ਦਿਲੇ 24 ਘੰਟੇ ਦਿਨ ਰਾਤ ਮਾਤਰਾਣ ਹੀ ਰਾਜ ਮਾਂ ਨੂੰ ਗੁਰ ਇੱਥੇ ਬਣਾ ਕੇ ਲੈਂਦੇ ਆ ਮਾਤਰਾ ਨਹੀਂ ਜੋ ਸਭ ਕੁਝ ਮਾ ਕੋ ਮਿਲਦਾ ਕੋਈ ਇਹੋ ਜੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ ਬੜੀ ਕਿਰਪਾ ਮਾਂ ਦੀ ਜੈ ਮਾਤਾ ਦੀ ਮੈਂ ਮਾਨ ਅਮਿਤ ਸ਼੍ਰੀ ਕਾਲੀਦਵਾਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਸ਼ਵੀਨ ਮਾਸ ਦੇ ਜੋ ਕਿ ਅਸੂ ਦੇ ਨਰਾਤੇ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਉਹਨਾਂ ਦੇ શુભ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ ਹਾਂ ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦੱਸਣ ਦਿੱਤੇ ਸੀਗੇ ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵੀ ਰਾਜਮਾਨ ਹੈ ਉਹ ਜਦੋਂ ਖੂਹ ਦੇ ਵਿੱਚੋਂ ਮਹਾਮੈ ਨੂੰ ਕੱਢਿਆ ਗਿਆ ਅੱਜ ਵੀ ਪ੍ਰਤੀਮਾ ਮਹਾਮੈ ਵੀ ਉਸਤ੍ਰਈ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜੀ ਦਾ ਪੀੜੀ ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ ਹੈ ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਪ੍ਰਧਾਨ ਦੀ ਪਰਸਾ ਹੈ ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਕਾਪਤ ਹੈ ਇੱਕ ਅੰਮ੍ਰਿਤਸਰ ਦਾ ਦੁਰਗੈਰਾ ਟੈਂਪਲ ਇੱਕ ਸਾਡੀ ਮਾਂ ਬਟਾਲੇ ਕਾਰਿਦਵਾਰੇ ਵਾਲੀ ਅਸ਼ਵਿਨ ਮਾਸ ਦੇ ਵਿੱਚ ਬੱਚੇ ਆ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਤੇ ਲਾਸਟ ਵਿੱਚ ਜਦੋਂ ਦੁਸ਼ਹਿਰਾ ਹੁੰਦਾ ਹੈ ਦੁਸ਼ਹਿਰੇ ਦੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਸਾਧਕ ਬਹਮਣਾ ਰੱਖੋ ਨਵਰਾਤਰੀ ਹੈ ਮਾਂ ਦੀ ਅਪਾਰ ਕਿਰਪਾ ਹੁੰਦੀ ਹੈ ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ ਮੰਦਰ ਆਓ ਮਹਾਮਾਈ ਦਾ ਪਾਠ ਕਰੋ ਹਨੂਮਨ ਚਾਲੀਸਾ ਦਾ ਪਾਠ ਕਰੋ ਦੁਰਗਾ ਸਤੂਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ ਮਾਂ ਜੀ ਕਿੰਨੇ ਨਵਰਾਤੇ ਆ ਅਸ਼ਟਮੀ ਕਿਸ ਦਿਨ ਮਾਈ ਨਵਰਾਤਰੀ ਇਸ ਵਾਰ ਇੱਕ ਨਵਰਾਤਰੀ ਵਧਿਆ ਹੈ ਜਿਸ ਤਰ੍ਹਾਂ ਕਿ ਅਸ਼ਟਮੀ ਨਾਰਮਲੀ ਸੋਮਵਾਰ ਬੰਦੀ ਹੈ ਬਟ ਇੱਕ ਨਵਰਾਤਰਾ ਵਜਿਆ ਹੋਣ ਕਰਕੇ ਨਵਰਾਤ ਜੋ ਅਸ਼ਮੀ ਹੈ ਉਹ 30 ਤਰੀਕ ਸੌਰੀ ਮੰਗਲਵਾਰ ਨੂੰ ਮਨਾਇ ਜਾਏਗੀ